ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। Singh Dairy Farm ਦੇ ਪੇਜ ਤੇ ਵੀਡੀਓ ਵੇਖ ਰਹੇ ਸਾਰੇ ਵੀਰਾਂ ਦਾ ਧੰਨਵਾਦ ਜੀ। ਤੇ ਵੀਰੋ, ਅੱਜ ਤੁਹਾਨੂੰ ਇੱਕ ਟੌਪ ਦੀ ਮੱਝ ਵਿਖਾ ਰਹੇ ਹਾਂ, ਸ਼ੋਅ ਕੁਆਲਿਟੀ ਦੀ ਮੱਝ ਆ। ਤੇ ਜਿਹੜੇ ਵੀਰ ਪੇਜ ਨਾਲ ਨਵੇਂ ਜੁੜੇ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਬਹੁਤ ਚੰਗੀ ਮੱਝ ਆ। ਕਿ ਇਹਦੀ ਚੰਗੀ ਵੀਰਾਂ ਨੇ ਮੱਝ ਚੰਗੀ ਲੈਣੀ ਹੁੰਦੀ ਆ, ਪਰ ਮਿਲਦੀ ਨਹੀਂ। ਪਰ ਆਪਣੀ ਅੱਜ ਵੀਡੀਓ ਦੇ ਵਿੱਚ ਬਹੁਤ ਟੌਪ ਦੀ ਮੱਝ ਵਿਖਾ ਰਹੇ ਆ। ਚੰਗੇ ਦੁੱਧ ਵਾਲੀ ਮੱਝ ਆ ਤੇ ਗੱਭਣ ਮੱਝ ਆ। ਤੇ ਇਹਦੀ ਪ੍ਰੋਪਰ ਡਿਟੇਲ ਲੈ ਕੇ ਤੁਹਾਨੂੰ ਵੀਰਾਂ ਨੂੰ ਦੱਸਾਂਗੇ। ਉਸ ਤੋਂ ਪਹਿਲਾਂ ਤੁਹਾਨੂੰ ਮੱਝ ਦੀ ਪ੍ਰੋਪਰ ਬੋਡੀ ਸਕੋਰ ਵਿਖਾ ਦਿੰਦੇ ਆ ਵੀ ਮੱਝ ਦੀ ਜਿਹੜੀ ਪੂਛ ਆ, ਖੁੱਚਾਂ ਤੱਕ ਪੂਛ ਆ, ਥੱਲੋਂ ਥੋੜ੍ਹੇ ਜਿਹੇ ਵਾਲ ਆ ਚਿੱਟੇ, ਮੱਝ ਪੂਛ ਵਿਖਾ ਰਹੀ ਆ ਤੇ ਉੱਪਰ ਪੂਛ ਆਪਣੀ ਕਾਲੀ ਆ। ਤੇ ਪਿੱਠ ਪੁੜੇ ਤੋਂ ਜੇ ਮਾੜੀ ਜਿਹੀ ਗੱਲ ਕਰੀਏ ਆਪਾਂ ਵੀ ਪਿੱਠ ਪੁੜੇ ਤੋਂ ਦੇਖ ਸਕਦੇ ਹੋ, ਪਿੱਠ ਪੁੜੇ ਤੋਂ ਤੇ ਬਹੁਤ ਚੌੜੀ ਮੱਝ ਆ। ਚੌੜਾ ਪਾਣਾ ਤੁਸੀਂ ਦੇਖ ਸਕਦੇ ਹੋ। ਉੱਪਰ ਤੋਂ ਲੰਬਾਈ ਜਿਹਦੀ ਗੱਲ ਕਰੀਏ ਤੇ ਦੇਸੀ ਭਾਸ਼ਾ 'ਚ ਜੇ ਗੱਲ ਕਰ ਲਈਏ ਲੰਬਾਈ ਦੀ ਤੇ ਟਰਾਲੀ ਜਿੰਨੀ ਲੰਮੀ ਕਹਿ ਸਕਦੇ ਹਾਂ। ਤੇ ਉੱਚੀ ਵੀ ਪੂਰੀ ਮੱਝ ਆ, ਪੂਰੇ ਕੱਦ ਕਾਠ ਵਾਲੀ ਮੱਝ ਆ ਤੇ ਪੂਰੀ ਲੰਮੀ ਆ। ਤੇ ਜਿਵੇਂ ਕਹਿ ਲਈਏ ਵੀ ਪਿੱਛੇ ਤੋਂ ਚੌੜੀ, ਪਿੱਛੇ ਤੋਂ ਚੌੜੀ ਮੱਝ। ਤੇ ਜੇ ਆ ਪਿੱਛੋਂ ਖੜ੍ਹ ਕੇ ਜੇ ਅਗਲਾ ਪਾਸਾ ਵੇਖੀਏ ਤੇ ਮੱਝ ਦਾ ਕੁਛ ਨਹੀਂ ਦਿਖਦਾ ਗਾ। ਆਹ ਪਿੱਛੋਂ ਦੇਖ ਸਕਦੇ ਹੋ, ਅਗਲੇ ਪਾਸੇ ਬਿਲਕੁਲ ਨਹੀਂ ਪਤਾ ਲੱਗਦਾ ਵੀ ਮੱਝ ਆ। ਤੇ ਜਿਵੇਂ ਜਿਵੇਂ ਪਿੱਛੋਂ ਅੱਗੇ ਵੇਖਦੇ ਆਪਾਂ ਤੇ ਅੱਗੇ ਹੁੰਦਾ ਮੱਝ ਪਤਲੀ ਹੋਈ ਹੋਈ ਜਾਂਦੀ ਹੈ। ਉਹ ਵੀ ਸ਼ੇਪ ਦੇ ਵਿੱਚ ਆ, ਜਿਹੜੀ ਸਹੀ ਮੋਹਰਾਂ ਨੂੰ ਦਰਸਾਉਂਦੀ ਆ। ਤੇ ਫੇਸ ਕੁਆਲਿਟੀ, ਧੌਣ ਵੇਖਦੇ ਪਤਲੀ ਧੌਣ ਵੀ। ਚੌਥੇ ਸੂਏ ਦੇ ਵਿੱਚ ਵੀਰ ਮੱਝ ਦੱਸਦਾ ਆਪਣੇ ਪ੍ਰੋਪਰ ਦੱਸਦੇ ਆ। ਤੇ ਚੌਥੇ ਸੂਏ ਹੋਣ ਦੇ ਬਾਵਜੂਦ ਧੌਣ ਆ, ਮੂੰਹ, ਬੋਡੀ ਸਟਰਕਚਰ ਆ, ਦੇਖ ਸਕਦੇ ਹੋ ਬਿਲਕੁਲ ਪਤਲਾ ਆ, ਐ ਨਹੀਂ ਬਿਲਕੁਲ ਫਿੱਟ ਮੱਝ ਆ। ਤੇ ਸਿੰਗਾਂ ਤੋਂ ਵੇਖ ਸਕਦੇ ਹੋ ਬਹੁਤ ਸ਼ੌਕੀਨ ਮੱਝ ਆ। ਤੇ ਸ਼ੌਕੀਨ ਮੱਝਾਂ ਘੱਟ ਹੀ ਮਾਰਕੀਟ 'ਚ ਵਿਕਣ ਆਉਂਦੀਆਂ ਆ। ਤੇ HF ਗਾਵਾਂ ਦੀ ਤਰ੍ਹਾਂ ਦਾ ਕੰਨ ਆ, ਇਹ ਵੀ ਤੁਸੀਂ ਦੇਖ ਸਕਦੇ ਹੋ। ਤੇ ਠੋਡੀ ਥੱਲੇ ਲਮਕਦਾ ਮਾਸ ਆ, ਇੱਕ ਇਹ ਵੀ ਮੋਹਰਾਂ ਦੀ ਨਿਸ਼ਾਨੀ ਆ। ਤੇ ਥੱਲੋਂ ਜੇ ਬੋਡੀ ਸਕੋਰ ਦੀ ਹੋਰ ਗੱਲ ਕਰੀਏ, ਇਸ ਲਈ ਮੋਹਰਾਂ ਦੇ ਵਿੱਚ ਵੀ ਧੁੰਨੀ ਤੋਂ ਦੇਖ ਸਕਦੇ ਲੈ ਕੇ ਅੱਗੇ ਤੱਕ ਬਿਲਕੁਲ ਐ ਨਹੀਂ ਜ਼ਿਆਦਾ ਹਿੱਕ ਆ। ਆਮ ਪਸ਼ੂਆਂ ਦੇ ਵਿੱਚ ਨਾ ਵੀ ਜਿਹੜੇ ਮੋਹਰਾਂ ਤੋਂ ਬਾਹਰ ਹੋ ਜਾਂਦੇ ਆ, ਉਹਨਾਂ ਦੀ ਅਗਲੀ ਬੰਨੇ ਜਿਹੜੀ ਹਿੱਕ ਹੁੰਦੀ ਉਹ ਭਾਰੀ ਹੁੰਦੀ ਆ। ਤੇ ਪਰ ਭਾਰੀ ਮੱਝਾਂ ਇਹ ਮੇਲੇ ਦੇ ਵਿੱਚ ਨਹੀਂ ਲੱਗਦੀਆਂ ਗੀਆਂ ਵੀ, ਕਿਉਂਕਿ ਹਿੱਕ ਨਹੀਂ ਉਹਨਾਂ ਦੀ ਭਾਰੀ ਨਹੀਂ ਚਾਹੀਦੀ ਗੀ, ਨੋਰਮਲ ਚਾਹੀਦੀ ਆ। ਜਿਵੇਂ ਆਪਾਂ ਕੋਹੀਨੂਰ ਦੇ ਵਿੱਚ ਬੱਚਿਆਂ ਦੇ ਵੇਖਦੇ ਆ ਵੀ LDF ਵਾਲੇ ਦੇ, ਉਹਨਾਂ ਦੇ ਬੱਚਿਆਂ ਦੀ ਅੱਗੇ ਹਿੱਕ ਨਹੀਂ ਆਉਂਦੀ ਗੀ। ਤੇ ਜੇ ਆਪਾਂ ਲੇਵੇ ਦੀ ਗੱਲ ਕਰੀਏ ਤੇ ਥਣਾਂ ਦੀ ਵਿੱਥੀ ਬਹੁਤ ਚੰਗੀ ਤੇ ਬਹੁਤ ਸੋਹਣੀ ਦੂਰੀ ਆ ਤੇ ਬਹੁਤ ਸ਼ਾਨਦਾਰ ਥਣ ਤੇ ਬਹੁਤ ਚੰਗਾ ਹਵਾਨਾ ਲੱਗਾ। ਤੁਹਾਨੂੰ ਬੈਕ ਤੋਂ ਵੀ ਹਵਾਨਾ ਵਿਖਾ ਦਿੰਦੇ ਆ, ਬਹੁਤ ਸ਼ਾਨਦਾਰ ਥਣ ਆ। ਤੇ ਲੱਤਾਂ ਦੇ ਵਿੱਚ ਦੀ ਤੁਸੀਂ ਦੇਖ ਸਕਦੇ ਹੋ ਹਵਾਨਾ ਬਾਹਰ ਕੱਢਿਆ ਹੋਇਆ। ਤੇ ਸੂਣ ਦੇ ਵਿੱਚ ਵੀ ਵੀਰ ਤੋਂ ਪੁੱਛਾਂਗੇ ਆਪਾਂ ਵੀ ਕਿੰਨਾ ਕੁ ਸਮਾਂ ਪਿਆ ਇਹਦੇ 'ਚ, ਤੁਸੀਂ ਦੇਖ ਸਕਦੇ ਜੀ। ਤੇ ਹੁਣ ਤੁਹਾਨੂੰ ਮੱਝ ਤੋਰ ਕੇ ਵਿਖਾਉਂਦੇ ਆ, ਵੀਰਾਂ ਨਾਲ ਤੁਹਾਡੀ ਗੱਲਬਾਤ ਬਾਅਦ 'ਚ ਹੀ ਕਰਵਾਵਾਂਗੇ। ਇੱਕ ਵਾਰੀ ਤੁਸੀਂ ਤੁਰਦੀ ਹੋਈ ਮੱਝ ਨੂੰ ਵੀ ਦੇਖ ਸਕਦੇ ਹੋ। ਇੰਨੀਆਂ ਉੱਚੀਆਂ ਲੰਮੀਆਂ ਮੱਝਾਂ ਘੱਟ ਹੀ ਨਿਕਲ ਕੇ ਬਾਹਰ ਆਉਂਦੀਆਂ ਆ ਮਾਰਕੀਟ ਦੇ ਵਿੱਚ ਵਿਕਣ ਲਈ, ਤੁਸੀਂ ਦੇਖ ਸਕਦੇ ਹੋ। ਗੇਟ ਤੱਕ ਲੈ ਜਾਓ ਜੀ।
ਬਹੁਤ ਖੁੱਲ੍ਹੀ ਤੇ ਚੌੜੀ ਮੱਝ ਆ। ਜਿਹੜੇ ਵੀਰਾਂ ਨੇ ਲੈਣੀ ਆ, ਤੁਸੀਂ ਇਹਨਾਂ ਨਾਲ ਨੰਬਰ ਇਹਨਾਂ ਦਾ ਸਕਰੀਨ ਤੇ ਚੱਲ ਰਿਹਾ, ਤੁਸੀਂ ਦੇਖ ਸਕਦੇ ਹੋ ਤੇ ਇਹਨਾਂ ਨਾਲ ਸੰਪਰਕ ਕਰਕੇ ਤੇ ਤੁਸੀਂ ਆਪਦੀ ਤਸੱਲੀ ਤੇ ਖਰੀਦ ਸਕਦੇ ਹੋ। ਮੱਝ ਪਰ ਚੰਗੀ ਆ, ਇਸ ਵੱਲੋਂ ਕੋਈ ਕਮੀ, ਬਹੁਤ ਲੰਮੀ ਮੱਝ ਆ, ਚੰਗੇ ਦੁੱਧ ਵਾਲੀ ਮੱਝ ਆ। ਤੇ ਵੀਰ ਨਾਲ ਪ੍ਰੋਪਰ ਗੱਲ ਕਰਦੇ ਆ। ਹਾਂਜੀ ਵੀਰ ਜੀ, ਇੱਕ ਤਾਂ ਆਪਣਾ ਸ਼ੁਭ ਨੇਮ ਦੱਸ ਦਿਓ ਆਪਣਾ ਜੀ ਪਹਿਲਾਂ ਜੀ।
ਨਾਮ ਕੁਲਵਿੰਦਰ ਸਿੰਘ ਜੀ।
ਤੇ ਪਿੰਡ ਆਪਣਾ ਜੀ?
ਪਿੰਡ ਦਿਆਲਪੁਰਾ ਭਾਈ ਕਾ, ਤਹਿਸੀਲ ਫੂਲ ਜੀ, ਜ਼ਿਲ੍ਹਾ ਬਠਿੰਡਾ।
ਤੇ ਜ਼ਿਲ੍ਹਾ ਬਠਿੰਡਾ ਜੀ। ਤੇ ਜਿਹੜਾ ਆਪਣਾ ਪਿੰਡ ਦਿਆਲਪੁਰਾ ਭਾਈ ਕਾ, ਇਹਦਾ ਪ੍ਰੋਪਰ ਐਡਰੈਸ ਦੱਸੋ ਜੀ, ਤੁਹਾਡੇ ਇਸ ਐਡਰੈਸ 'ਤੇ ਕਿਸੇ ਨੇ ਆਉਣਾ ਹੋਵੇ ਤੇ ਕਿਹੜੇ ਰੋਡ ਰਾਹੀਂ ਤੁਹਾਡੇ ਕੋਲ ਪਹੁੰਚ ਸਕਦਾ ਹੈ?
ਇਹ ਭਦੌੜ ਤੋਂ ਬਾਜਾਖਾਨਾ ਰੋਡ ਆ ਜੀ।
ਅੱਛਾ, ਭਦੌੜ ਤੋਂ ਬਾਜਾਖਾਨਾ ਰੋਡ ਹੈ ਜੀ।
ਹਾਂ, ਮੇਨ ਰੋਡ ਦੇ ਉੱਤੇ ਹੀ ਆਪਣਾ ਪਿੰਡ ਆ ਤੇ ਪੁਲਿਸ ਚੌਂਕੀ ਦੇ ਕੋਲੇ ਘਰ ਆ ਜੀ ਆਪਣਾ ਦਿਆਲਪੁਰਾ ਭਾਈ ਕਾ।
ਅੱਛਾ, ਪੁਲਿਸ ਚੌਂਕੀ ਦੇ ਕੋਲ ਜੀ।
ਹਾਂਜੀ।
ਤੇ ਜੇ ਮੱਝ ਦਾ ਮੁੱਲ ਆ, ਤੁਸੀਂ ਮਤਲਬ ਫੋਨ 'ਤੇ ਦੱਸਣਾ ਕਿ ਆਪਣਾ?
ਫੋਨ ਤੇ ਹੀ ਕਰ ਲਾਂਗੇ ਜੀ ਰੇਟ।
ਅੱਛਾ, ਰੇਟ ਫੋਨ 'ਤੇ ਹੀ ਕੀਤਾ ਜਾਊਗਾ।
ਹਾਂ, ਰੇਟ ਫੋਨ ਤੇ ਕਰ ਲਾਂਗੇ। ਹਾਂਜੀ।
ਤੇ ਤੁਹਾਡਾ ਮੋਬਾਈਲ ਨੰਬਰ ਕਿੰਨਾ ਜੀ?
84379 88117।
ਦੁਬਾਰਾ ਫਿਰ ਇੱਕ ਵਾਰੀ ਬੋਲ ਦਿਓ ਜੀ।
84379 88117।
ਹਾਂਜੀ ਦੋਸਤੋ, ਤੁਸੀਂ ਇਸ ਨੰਬਰ 'ਤੇ ਸੰਪਰਕ ਕਰ ਸਕਦੇ ਹੋ, ਸਕਰੀਨ 'ਤੇ ਵੀ ਇਹ ਨੰਬਰ ਚੱਲ ਰਿਹਾ ਆ। ਤੇ ਬਹੁਤ ਟੌਪ ਕੁਆਲਿਟੀ ਦੀ ਮੱਝ ਆ, ਤੁਸੀਂ ਪਿੱਛੇ ਤੋਂ ਦੇਖ ਸਕਦੇ, ਬਹੁਤ ਚੌੜੀ ਮੱਝ ਆ। ਇਹੋ ਜਿਹੀ ਮੱਝਾਂ ਘੱਟ ਹੀ ਮਾਰਕੀਟ 'ਚ ਨਿਕਲ ਕੇ ਆਉਂਦੀਆਂ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਧੰਨਵਾਦ ਜੀ।